ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗਿਆ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਮੌਸਮ ਧੁੰਦਾ ਜੀ, ਟਾਈਮ ਤਾਂ ਕਾਫੀ ਹੋ ਗਿਆ, ਬਾਰਾਂ ਬੂਰਾਂ ਵੱਜ ਗਏ ਜੀ ਮੈਨੂੰ ਲੱਗਦਾ। ਕੱਪੜੇ ਧੋ ਲਏ ਜੀ ਅੱਜ, ਧੋਤੇ ਸੀਗੇ ਜਿਹੜੇ, ਕਿਉਂਕਿ ਕੱਲ੍ਹ ਵੀ ਨਹੀਂ ਧੋ ਹੋਏ ਹੈਗੇ। ਛੱਤ 'ਤੇ ਪਾਏ ਹੋਏ ਨੇ ਜੀ ਸੁੱਕਣੇ, ਇੱਥੇ ਵਧੀਆ ਸੁੱਕ ਜਾਂਦੇ ਹੁੰਦੇ ਨੇ। ਕੱਪੜੇ ਧੋ ਕੇ ਸੁੱਕਣੇ ਪਾ ਲਏ, ਹੁਣ ਦੇਖਦੇ ਹਾਂ ਜੀ ਵੀ ਕਦ ਸੁੱਕਦੇ ਨੇ, ਕਿਉਂਕਿ ਧੁੱਪ ਦਾ ਤਾਂ ਹਜੇ ਕੋਈ ਚਾਂਸ ਨਹੀਂ ਲੱਗਦਾ ਹੈਗਾ ਨਿਕਲਣ ਦਾ।
ਬਸ ਉਹਦੇ ਜਿੱਡੀ ਹੋ ਗਈ।
ਧੁੰਦ ਦੇਖ ਸਕਦੇ ਹੋ ਨਾ ਕਿਵੇਂ ਧੁੰਦ ਧੁੰਦ ਲੱਗਦੀ ਹੈ ਖੇਤਾਂ ਵਾਲੀ ਸਾਈਡ ਤਾਂ।
ਹੁਣ ਹੁਣ ਗਵਲੀ ਜ਼ਿਆਦਾ ਬੜੀ ਕਰਨੀ ਆ, ਗਵਲੀ ਦੇ ਥੱਲੇ ਲਾ ਦੇ ਹੁਣ। ਮੈਂ ਨਾਲੇ ਪਏ ਜੇ ਲੰਬੇ ਲੋਟ ਲਾ ਦਿੰਦੇ ਆ। ਇੱਧਰ ਟੇਪ ਵਾਲਾ ਬੰਦਾ ਥੋੜਾ ਜਿਹਾ ਕੱਬਾ।
ਪਿੰਡ ਦਾ ਵਿਊ ਦੇਖੋ ਜੀ, ਪੇਕੇ ਪਿੰਡ ਦਾ।
ਇੱਧਰ ਦੇਖੋ ਜੀ।
ਕਾਫੀ ਦਿਨਾਂ ਤੋਂ ਜੀ ਮੌਸਮ ਖਰਾਬ ਚੱਲਦਾ ਸੀ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਜੀ ਵੀ ਕਾਫੀ ਦਿਨ ਹੋ ਗਏ ਜੀ ਕੋਈ ਬਲੌਗ ਵੀ ਨਹੀਂ ਆਇਆ ਹੈਗਾ। ਅਸਲ ਦੇ ਵਿੱਚ ਜਿੱਦਣ ਦਾ ਨਿਊ ਈਅਰ ਆਇਆ ਸੀਗਾ ਨਾ, ਉਸ ਦਿਨ ਤਾਂ ਕੋਈ ਬਲੌਗ ਨਹੀਂ ਸੀ ਬਣਿਆ। ਮੈਂ ਕਾਫੀ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਨਾ ਕੋਈ ਬਲੌਗ ਨਹੀਂ ਬਣਾ ਸਕੀ। ਬਸ ਜੀ ਇਸੇ ਕਰਕੇ ਹੁਣ ਇਹ ਮਤਲਬ ਕਈ ਦਿਨਾਂ ਦਾ ਮਿਕਸ ਕੀਤਾ ਹੋਇਆ ਜੀ ਸਾਰਾ ਕੁਛ, ਬਸ ਉਹੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹੋਈ ਸੀਗੀ। ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਆਪਾਂ ਵੀਡੀਓ ਬਣਾ ਲੈਂਦੇ ਹਾਂ, ਮਤਲਬ ਫੁੱਲ ਬਲੌਗ ਨਹੀਂ ਬਣਦਾ ਹੈਗਾ, ਕਿਉਂਕਿ ਕਈ ਵਾਰੀ ਇਹ ਹੋ ਜਾਂਦਾ ਵੀ ਜਿਵੇਂ ਇੱਕ ਦੋ ਕੁ ਵਾਰੀ ਇੱਕ ਦੋ ਕੁ ਚੀਜ਼ਾਂ ਦੀ ਵੀਡੀਓ ਬਣ ਜਾਂਦੀ ਹੁੰਦੀ, ਫਿਰ ਕਿਸੇ ਨਾ ਕਿਸੇ ਕੰਮ ਕਾਰ ਦੇ ਵਿੱਚ ਜ਼ਿਆਦਾ ਬਿਜ਼ੀ ਹੋਣ ਕਾਰਨ ਵੀ ਮੁੜ ਕੇ ਨਹੀਂ ਬਣਦਾ ਹੈਗਾ, ਉਹਦੇ ਕਰਕੇ ਹੋ ਜਾਂਦਾ ਜੀ। ਇਹ ਰ ਮਤਲਬ ਮੇਰੇ ਪੇਕੇ ਪਿੰਡ ਦੀਆਂ ਹੀ ਹੈਗੀਆਂ ਨੇ ਵੀਡੀਓ, ਕੁਛ ਪੇਕੇ ਪਿੰਡ ਦੀਆਂ ਨੇ ਜੀ, ਕੁਛ ਇੱਥੇ ਸਹੁਰੇ ਪਿੰਡ ਦੀਆਂ ਆ ਕੇ ਨੇ। ਬਸ ਜੀ ਆਪਾਂ ਅੱਜ ਤੁਹਾਡੇ ਲਈ ਮਿਕਸਅਪ ਬਲੌਗ ਕਰਤਾ। ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਇੰਨੀ ਤਾਂ ਨਾ ਲੋਕ ਮਿਕਸ ਦਾਲਾਂ ਕਰਕੇ ਖਿਚੜੀ ਨਹੀਂ ਬਣਾਉਂਦੇ ਜਿੰਨੀਆਂ ਮੈਂ ਮਿਕਸ ਵੀਡੀਓ ਕਰਕੇ ਬਲੌਗ ਸ਼ੂਟ ਕਰਤਾ ਹੈ ਨਾ, ਬਲੌਗ ਬਣਾਤਾ ਜੀ। ਇੱਥੇ ਨਾ ਫਤਿਹ ਲੱਗਿਆ ਸੀ ਪਤੰਗ ਚੜਾਉਣ, ਉਹਨਾਂ ਨੇ ਕਾਫੀ ਨਾ ਉਹਦੇ ਉਹਨੇ ਯਾਰ ਉਹਦੇ ਫਰੈਂਡ ਨੇ ਨਾ ਕਾਫੀ ਲੰਬੀ ਉਹਦੀ ਲਾ ਕੇ ਪੂੰਛਾਂ ਜਿਹੀਆਂ ਚੜਾਉਣ ਦੀ ਕੋਸ਼ਿਸ਼ ਕਰਦੇ ਸੀ, ਬਟ ਉਹਨਾਂ ਦਾ ਨਹੀਂ ਚੜਿਆ ਹੈਗਾ। ਫਿਰ ਉਹਨਾਂ ਨੂੰ ਉਹ ਕਾਗਜ਼ ਦੇ ਪੂੰਛਾਂ ਜਿਹੀਆਂ ਤੋੜ ਕੇ ਨਾ ਫਿਰ ਹੀ ਚੜਾਉਣਾ ਪਿਆ ਉਹ, ਕਿਉਂਕਿ ਉਹ ਜ਼ਿਆਦਾ ਹੈਵੀ ਹੋਣ ਕਰਕੇ ਨਾ ਫਿਰ ਚੜ੍ਹਿਆ ਹੀ ਨਹੀਂ ਹੈਗਾ ਉਹਨਾਂ ਦਾ। ਪਰ ਜੀ ਇੱਥੇ ਹੋ ਗਈ ਸੀ ਜੀ ਆਪਣੀ ਸਾਗ ਦੀ ਤਿਆਰੀ, ਕਿਉਂਕਿ ਮੈਨੂੰ ਆਈ ਨੂੰ ਵੀ ਕਈ ਦਿਨ ਹੋ ਗਏ ਸੀਗੇ। ਫਿਰ ਇਹ ਹੋ ਗਿਆ ਵੀ ਜਿਵੇਂ ਤੁਹਾਨੂੰ ਪਤਾ ਨਾ ਵੀ ਮੰਮੀ ਦੀ ਸਿਹਤ ਹਜੇ ਪ੍ਰੋਪਰਲੀ ਨਹੀਂ, ਵੀ ਮਤਲਬ ਕੰਮ ਕਰ ਲੈਂਦੇ ਨੇ ਬਟ ਥੋੜ੍ਹਾ ਬਹੁਤਾ ਕਰ ਲੈਂਦੇ ਨੇ, ਵੀ ਹਜੇ ਜ਼ਿਆਦਾ ਨਹੀਂ ਹੁੰਦਾ ਹੈਗਾ।
ਫਿਰ ਲੱਗ ਗਏ ਸੀ ਜੀ ਇੱਥੇ, ਮੈਂ ਕਿਹਾ ਵੀ ਚਲ ਸਾਗ, ਮੰਮੀ ਕਹਿੰਦੇ ਸਾਗ ਬਣਾ ਕੇ ਵੀ ਹੈ ਨਾ, ਵੀ ਬਹੁਤ ਦਿਨ ਹੋ ਗਏ ਖਾਧਿਆ ਨਹੀਂ ਹੈਗਾ, ਬਣਾਇਆ ਮਤਲਬ ਕਿਉਂਕਿ ਮੰਮੀ ਤੋਂ ਬਣਦਾ ਵੀ ਨਹੀਂ ਹੈਗਾ, ਜਿਵੇਂ ਉਹ ਭਾਬੀ ਜੀ ਉਹਨੇ ਬਣਾਉਂਦੇ ਹੁੰਦੇ ਨੇ, ਫਿਰ ਬਸ ਉਹ ਇੱਦਾਂ ਖਾ ਖੂ ਲੈਂਦੇ ਹੁੰਦੇ ਨੇ। ਫਿਰ ਮੈਂ ਕਿਹਾ ਚਲ ਅੱਜ ਮੈਂ ਕਿਹਾ ਵੀ ਬਣਾਉਂਦੇ ਹਾਂ। ਫਿਰ ਇੱਥੇ ਸਾਗ ਆ ਗਿਆ ਸੀ, ਮੈਂ ਅਤੇ ਮੰਮੀ ਲੱਗੇ ਸੀ ਸਾਗ ਸਮਾਰਨ, ਕੋਲੇ ਡੱਬੇ ਵਗੈਰਾ ਜਿਵੇਂ ਖਾਲੀ ਹੁੰਦੇ ਨੇ ਜੀ, ਉਹ ਧੋ ਕੇ ਰੱਖੇ ਹੋਏ ਸੀਗੇ। ਕੁਛ ਤੁਹਾਨੂੰ ਪਤਾ ਹੈ ਨਾ, ਇੱਥੇ ਆ ਕੇ ਥੋੜ੍ਹੇ ਜਿਹੇ ਕੰਮ ਕਾਰ ਵੱਧ ਜਾਂਦੇ ਹੁੰਦੇ ਨੇ ਵੀ ਬਸ ਜੀ ਇਹ ਹੋ ਜਾਊਗਾ ਹੈ ਨਾ, ਇਕੱਲਿਆਂ ਕਰਕੇ ਹੋ ਜਾਂਦਾ ਨਾ। ਕੁਛ ਮੰਮੀ ਦੀ ਸਿਹਤ ਵੀ ਹੁੰਦੀ ਹੈ। ਵੈਸੇ ਪਹਿਲਾਂ ਨਾ ਜੋ ਮਾਂ ਦੇ ਸਿਰ 'ਤੇ ਐਸ਼ਾਂ ਕੀਤੀਆਂ ਨੇ, ਉਹ ਕਦੇ ਵੀ ਨਹੀਂ ਭੁੱਲ ਸਕਦੀਆਂ ਹੈਗੀਆਂ ਹੈ ਨਾ। ਹੁਣ ਤੱਕ ਵੀ ਮੰਮੀ ਦੇ ਬਿਮਾਰ ਹੋਣ ਤੋਂ ਪਹਿਲਾਂ ਵੀ ਮਤਲਬ ਇਹ ਹੁੰਦਾ ਸੀਗਾ, ਮੰਮੀ ਨੇ ਕਹਿਣਾ ਕੋਈ ਨਾ, ਅਗਰ ਕੋਈ ਆਏਂ ਹੁੰਦਾ ਸੀਗਾ ਨਾ ਵੀ ਆਹ ਕੰਮ ਕਰਵਾ ਦਈਏ ਜਾਂ ਆਹ, ਮੰਮੀ ਨੇ ਕਹਿਣਾ ਨਹੀਂ ਕੋਈ ਨਾ, ਮੈਂ ਆਪੇ ਕਰ ਲੂੰਗੀ, ਆਪੇ ਕਰ ਲੂੰਗੀ। ਜੋ ਮਾਂ ਦਾ ਪਿਆਰ ਆ ਨਾ, ਉਹ ਉਸ ਦਾ ਮੁਕਾਬਲਾ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਰਿਸ਼ਤਾ ਨਹੀਂ ਕਰ ਸਕਦਾ ਹੈਗਾ। ਜਿਨ੍ਹਾਂ ਕੋਲ ਹੈਗੇ ਨੇ ਮਾਂ ਬਾਪ ਜੀ, ਮੈਂ ਇਹ ਕਹਿੰਦੀ ਹਾਂ ਵੀ ਉਹ ਆਪਦੇ ਮਾਂ ਬਾਪ ਦੀ ਕਦਰ ਜ਼ਰੂਰ ਕਰਿਆ ਕਰੋ, ਕਿਉਂਕਿ ਜਿਨ੍ਹਾਂ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ, ਰਿਸ਼ਤੇ ਨਹੀਂ ਹੈਗੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਇਹਨਾਂ ਰਿਸ਼ਤਿਆਂ ਦੀਆਂ ਕਮੀਆਂ, ਇਹਨਾਂ ਰਿਸ਼ਤਿਆਂ ਦੀਆਂ ਘਾਟਾਂ ਕੀ ਚੀਜ਼ ਹੁੰਦੀਆਂ ਨੇ। ਆਪਾਂ ਸਾਗ ਕੱਟ ਕੇ ਪਾਤਾ ਸੀ ਜੀ, ਉਹ ਮੈਂ ਕੋਈ ਵੀਡੀਓ ਨਹੀਂ ਸੀ ਬਣਾਈ, ਮੈਨੂੰ ਇਹ ਸੀਗਾ ਥੋੜ੍ਹਾ ਜਿਹਾ ਮੈਂ ਲੇਟ ਉਹ ਲੱਗਦੀ ਸੀਗੀ ਮੈਨੂੰ, ਮੈਂ ਕਿਹਾ ਵੀ ਲੇਟ ਹੋ ਗਈ। ਅੱਜ ਬਹੁਤ ਦਿਨਾਂ ਬਾਅਦ ਚੁੱਲ੍ਹੇ ਦੇ ਵਿੱਚ ਅੱਗ ਬਾਲੀ ਸੀ, ਕਿਉਂਕਿ ਅਦਰਵਾਈਜ਼ ਚੁੱਲ੍ਹੇ 'ਚ ਅੱਗ ਬਲਦੀ ਹੋਈ ਨਹੀਂ ਹੈਗੀ। ਪਹਿਲੀ ਗੱਲ ਤਾਂ ਇਹ ਸੀਗਾ ਵੀ ਚੁੱਲ੍ਹਾ ਹੀ ਬਹੁਤ ਦੇਰ ਬਾਅਦ ਬਣਾਇਆ ਸੀਗਾ, ਮਤਲਬ ਤਕਰੀਬਨ ਸਾਲ ਡੇਢ ਸਾਲ ਹੋ ਗਿਆ ਸੀਗਾ ਬਣਵਾਇਆ ਸੀ ਚੁੱਲ੍ਹਾ, ਅਤੇ ਫਿਰ ਅੱਜ ਅੱਗ ਬਾਲੀ ਸੀ। ਮੰਮੀ ਨੂੰ ਵੀ ਬੜਾ ਮ ਉਹ ਸੀ, ਕਿਉਂਕਿ ਇਹ ਹੋ ਜਾਂਦਾ ਨਾ ਜਿਨ੍ਹਾਂ ਨੇ ਚੁੱਲ੍ਹਿਆਂ 'ਤੇ ਕੰਮ ਕਾਰ ਕੀਤੇ ਹੁੰਦੇ ਨੇ, ਉਹਨਾਂ ਨੂੰ ਇਹ ਚੀਜ਼ ਦੇ ਅਲੱਗ ਹੀ ਹੋ ਜਾਂਦਾ। ਮੈਂ ਹਜੇ ਮੰਮੀ ਨੂੰ ਕਹਿੰਦੀ, ਮੈਂ ਕਿਹਾ ਤੁਸੀਂ ਘੋਟਣਾ ਨਾ ਹਿਲਾਈ ਚਲੋ, ਮੈਂ ਕਿਹਾ ਫਿਰ ਤੁਹਾਡੀ ਬਾਂਹ ਦੁਖਣ ਲੱਗ ਜਾਣੀ ਆ। ਬਸ ਜੀ ਸਾਗ ਬਣਾ ਲਿਆ ਸੀ। ਫਿਰ ਉੱਥੇ ਮੰਮੀ ਕਹਿੰਦੇ ਨਹੀਂ, ਅੱਜ ਤਾਂ ਮੈਨੂੰ ਚੁੱਲ੍ਹੇ ਮੂਹਰੇ ਬੈਠ ਕੇ ਸੇਕ ਲੈਣ ਦੇ ਨਾ। ਮੰਮੀ ਨੂੰ ਵੀ ਬੜਾ ਚਾਅ ਹੋਇਆ ਹੋਇਆ ਸੀਗਾ, ਕਿਉਂਕਿ ਜੀ ਮੇਰੀ ਮੰਮੀ ਨੇ ਨਾ ਬਹੁਤ ਕੰਮ ਕਾਰ ਕੀਤੇ ਨੇ ਚੁੱਲ੍ਹਿਆਂ 'ਤੇ, ਵੀ ਉਹਨਾਂ ਨੂੰ ਵਧੀਆ ਲੱਗਦਾ ਇਸ ਚੁੱਲ੍ਹੇ 'ਤੇ, ਗੈਸ ਨਾਲੋਂ ਜਾਣੀ ਉਹਨਾਂ ਨੂੰ ਇਹ ਹੁੰਦਾ ਵੀ ਚੁੱਲ੍ਹੇ 'ਤੇ ਵਧੀਆ ਲੱਗਦਾ ਆਪਦੇ ਮਨ ਨੂੰ ਹੈ ਨਾ। ਕਹਿੰਦੇ ਵੀ ਖੜ੍ਹ ਕੇ ਕੰਮ ਕਰਨ ਨਾਲੋਂ ਨਾ ਵੀ ਮੈਨੂੰ ਇਹ ਹੋ ਜਾਂਦਾ ਵੀ ਬੈਠ ਕੇ ਥੋੜ੍ਹਾ ਜਿਹਾ ਸੌਖਾ ਲੱਗਦਾ। ਇੱਥੇ ਅਸੀਂ ਜੀ ਸਾਰੇ ਭੈਣ ਭਾਈ, ਭਾਈਚਾਰਾ ਆਪਸ ਵਿੱਚ। ਇਹ ਜਿਹੜਾ ਗੁਰਪ੍ਰੀਤ ਇੱਧਰਲੀ ਸਾਈਡ ਖੜ੍ਹਾ ਜੀ ਪਰਨਾ ਬੰਨ੍ਹਿਆ, ਇਹ ਮੇਰਾ ਭਤੀਜਾ ਹੈ ਜਿਹੜਾ ਆਸਟ੍ਰੇਲੀਆ ਤੋਂ ਆਇਆ ਹੋਇਆ ਹੈ ਜੀ। ਫਿਰ ਇੱਥੇ ਰੋਟੀ ਬਣਾਉਂਦੀ ਸੀ ਭਾਬੀ ਜੀ, ਤੁਸੀਂ ਪਹਿਲਾਂ ਵੀ ਕਈ ਬਲੌਗ ਦੇ ਵਿੱਚ ਦੇਖ ਚੁੱਕੇ ਹੋ। ਉੱਧਰੋਂ ਫਿਰ ਵੀਰ ਜੀ ਸੀਗੇ, ਭਤੀਜਾ ਸੀ ਮੇਰਾ, ਅਤੇ ਸਾਰੇ ਜਣੇ ਸੀ। ਮੈਂ ਉਹਨੂੰ ਵੀ, ਇਹਨੂੰ ਵੀ, ਬਾਹਰਲੇ ਨੂੰ ਵੀ, ਭਤੀਜੇ ਨੂੰ ਹੱਸਦੀ ਸੀ, ਮੈਂ ਕਿਹਾ ਅੱਜ ਦਾਵਤ ਆ ਸਾਗ ਦੀ, ਕਹਿੰਦਾ ਠੀਕ ਆ ਭੂਆ ਜੀ। ਇਹ ਹੈਗੀ ਜੀ ਨੈਕਸਟ ਡੇ ਦੀ ਉੱਥੇ ਦੀ ਹੋਈ ਆ। ਫਿਰ ਇੱਥੇ ਫਤਿਹ ਸਰ ਨਹਾ ਕੇ ਹਟਿਆ ਸੀਗਾ। ਅੱਜ ਬਹੁਤ ਸੋਹਣੀ ਧੁੱਪ ਨਿਕਲੀ ਹੋਈ ਸੀ ਅਤੇ ਉਹਨੂੰ ਇਹ ਹੋ ਗਿਆ ਸੀਗਾ, ਕਹਿੰਦਾ ਮੰਮਾ ਹੁਣ ਮੈਗੀ ਨਹੀਂ ਖਾਧੀ ਹੈਗੀ, ਬਹੁਤ ਦਿਨ ਹੋ ਗਏ। ਨਹੀਂ ਤਾਂ ਉਹਨੂੰ ਇਹ ਹੁੰਦਾ ਸੀਗਾ ਵੀ।
ਵੀਕਐਂਡ 'ਚ ਜ਼ਰੂਰ ਮਿਲਦੀ ਹੁੰਦੀ ਸੀ, ਪਰ ਹੁਣ ਕਾਫੀ ਦੇਰ ਹੋ ਗਈ, ਹੁਣ ਨਹੀਂ ਦਿੱਤੀ ਜੀ ਕਦੇ। ਹੁਣ ਇੱਥੇ ਮੈਂ ਲੱਗੀ ਸੀ ਉਹਨੂੰ ਮੈਗੀ ਬਣਾਉਣ, ਮੈਂ ਕਿਹਾ ਵੀ ਚਲ ਮੈਗੀ ਬਣਾ ਕੇ ਦੇ ਦੇਵਾਂ ਜੀ, ਕਦੇ ਕਦਾਈ ਤਾਂ ਚੱਲ ਚੱਲ ਹੀ ਜਾਂਦਾ ਹੁੰਦਾ ਹੈ ਨਾ। ਮੈਂ ਕਿਹਾ ਨਾਲੇ ਉਹਨੂੰ ਮੈਗੀ ਬਣਾ ਕੇ ਦਿੰਦੀ ਹਾਂ, ਉਹ ਦੋ ਪੈਕਟ ਲੈ ਕੇ ਆਇਆ ਸੀਗਾ, ਨਹੀਂ ਤਾਂ ਇਹ ਹੋ ਜਾਂਦਾ ਨਾ, ਕਿਉਂਕਿ ਇੱਥੇ ਜੀ ਅਸੀਂ ਬਣਾਉਂਦੇ ਮਤਲਬ ਕੋਈ ਖਾਂਦਾ ਨਹੀਂ ਹੈਗਾ, ਭਰਾ ਵੀ ਨਹੀਂ ਮੇਰਾ ਖਾਂਦਾ ਮੈਗੀ ਵਗੈਰਾ ਇੱਦਾਂ ਦਾ, ਜਾਣੀ ਹਾਂ ਅਗਰ ਬਣਾ ਲਈ ਤਾਂ ਚਲੋ ਕਦੇ ਹੈਗਾ, ਜਾਣੀ ਉੱਦਾਂ ਆਪ ਨਹੀਂ ਬਣਾ ਕੇ ਖਾਂਦਾ ਹੈਗਾ। ਉਹ ਗਿਆ ਹੋਇਆ ਸੀ ਅੱਜ ਫਤਿਹਗੜ੍ਹ ਸਾਹਿਬ ਨੂੰ। ਹਾਂਜੀ, ਇਹ ਸੰਡੇ ਦੀ ਹੈ ਜੀ, ਦੇਖੋ ਤੁਸੀਂ ਹੈ ਨਾ, ਇਹ ਸੰਡੇ ਦੀ ਸੀਗੀ ਅਤੇ ਮੈਂ ਲੱਗੀ ਸੀ ਮੈਗੀ ਬਣਾਉਣ। ਫਿਰ ਮੈਂ ਕਿਹਾ ਵੀ ਚੱਲ ਥੋੜ੍ਹੀ ਉਹਨੂੰ ਦਊਂਗੀ, ਥੋੜ੍ਹੀ ਮੈਂ ਲੈ ਲੂੰਗੀ। ਧੁੱਪ ਦੇ ਵਿੱਚ ਬੈਠਣ ਕਰਕੇ ਨਾ ਕੋਟੀ ਜੈਕਟ ਵਗੈਰਾ ਲਾਤੀ ਸੀਗੀ, ਬਟ ਇਹ ਸੀਗਾ ਵੀ ਹਜੇ ਅੰਦਰ ਵੜ ਕੇ ਨਾ ਜਿਵੇਂ ਮਤਲਬ ਕਮਰਿਆਂ ਦੇ ਵਿੱਚ ਹਜੇ ਇਹ ਹੋ ਜਾਂਦਾ ਨਾ ਵੀ ਜਿਵੇਂ ਰੈਗੂਲਰ 'ਚ ਧੁੱਪ ਨਿਕਲਣ ਲੱਗ ਜਾਂਦੀ, ਫਿਰ ਉਦੋਂ ਥੋੜ੍ਹਾ ਜਿਹਾ ਸੇਕ ਹੋ ਜਾਂਦਾ ਜੀ। ਹੁਣ ਤਾਂ ਠੰਡ ਲੱਗਦੀ ਸੀਗੀ। ਹੁਣ ਜੀ ਆਪਾਂ ਬਣਾਉਂਦੇ ਹਾਂ ਮੈਗੀ, ਨਾਲੇ ਫਤਿਹ ਨੂੰ ਦਿੰਦੀ ਹਾਂ, ਨਾਲੇ ਮੈਂ ਖਾਂਦੀ ਹਾਂ। ਫਿਰ ਦੇਖਦੇ ਹਾਂ ਕੋਈ ਹੋਰ ਕੰਮ ਕਾਰ ਜਿਹੜੇ ਕਰਨ ਵਾਲੇ ਨੇ ਉਹ ਕਰਦੇ ਹਾਂ, ਨਾਲੇ ਹੁਣ ਸਾਡੇ ਜਾਣ ਦੀ ਵੀ ਵੈਸੇ ਤਿਆਰੀ ਆ। ਇਹ ਵੈਸੇ ਤਾਂ ਜੀ ਅਸੀਂ ਪੇ ਮਤਲਬ ਇੱਥੇ ਆ ਗਏ ਨੇ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ ਵੀ ਇਹ ਬਲੌਗ ਮਤਲਬ ਥੋੜ੍ਹੀ ਥੋੜ੍ਹੀ ਵੀਡੀਓ ਬਣ ਬਣ ਕੇ ਮੇਰੇ ਕੋਲ ਰਹੀਆਂ ਹੋਈਆਂ ਸੀਗੀਆਂ। ਇਹ ਮਿਲਿਆ ਸੀਗਾ ਮਾਮੇ ਕੰਨੀਓ ਗਿਫਟ ਉਹਦੇ ਨੂੰ, ਇੰਨੇ ਸਾਰੇ ਪਤੰਗ ਨਾਲੇ ਚਰਖੜੀਆਂ। ਬਟ ਇਹ ਆ ਜੀ, ਇਹ ਹੈਗੀ ਸੀ ਨਵੇਂ ਸਾਲ ਦੇ ਦਿਨ ਮਿਲਿਆ ਸੀਗਾ ਇਹਨੂੰ। ਇਹ ਪਤੰਗ ਚੜ੍ਹਾ ਕੇ ਚਰਖੜੀ ਖਤਮ ਕਰਕੇ ਆਪਦੀ ਹੈ ਨਾ, ਗੁੱਟਾ ਚਰਖੜੀ, ਬਟ ਜੋ ਵੀ ਤੁਸੀਂ ਕਹਿੰਦੇ ਹੋ ਅਸੀਂ ਚਰਖੜੀ, ਮਤਲਬ ਮੈਂ ਸੁਣਿਆ ਹੋਇਆ ਜੀ, ਜਿਹੜੇ ਮੇਰੇ ਪੇਕੇ ਪਿੰਡ ਕਹਿੰਦੇ ਹੁੰਦੇ ਸੀ ਸੀ। ਅਤੇ ਉਸ ਤੋਂ ਬਾਅਦ ਜੀ ਇਦੋਂ ਵੱਧ ਪਤੰਗ ਚਰਖੜੀਆਂ ਵਗੈਰਾ ਹੈ ਨਾ ਇਹਨੂੰ ਹੋਰ ਵੀ ਮਿਲ ਚੁੱਕੀਆਂ ਨੇ। ਉਹ ਉਹ ਵੀਡੀਓ ਦੇ ਵਿੱਚ ਨਹੀਂ ਸੀ, ਮੈਂ ਕਿਹਾ ਪਹਿਲਾਂ ਹੀ ਇੱਕ ਵੀਡੀਓ ਪਈ ਹੈ, ਹਜੇ ਤਾਂ ਉਹੀ ਨਹੀਂ ਪਈ ਹੈਗੀ। ਇਹ ਇਹ ਹੋ ਜਾਂਦਾ ਜੀ ਦਾਦਕਿਆਂ ਦੇ ਨਾਲ ਨਾਲ ਨਾਨਕਿਆਂ ਦਾ ਵੀ ਲਾਡਲਾ ਹੈ ਨਾ, ਵੀ ਕੁਦਰਤੀ ਤੌਰ 'ਤੇ ਹੁੰਦਾ ਹੈ ਨਾ, ਨਾਨਾ ਨਾਨੀਆਂ ਨੂੰ ਤਾਂ ਆਪਦੇ ਦੋਹਤੇ ਪਿਆਰੇ ਹੁੰਦੇ ਹੀ ਹੁੰਦੇ ਨੇ, ਬਟ ਇਹ ਆਪਦੇ ਮਾਮੇ ਦਾ ਵੀ ਬਹੁਤ ਪਿਆਰਾ ਹੈ ਨਾ। ਇਹਨੂੰ ਇੰਨੇ ਸਾਰੇ ਪਤੰਗ ਵਗੈਰਾ ਮਿਲ ਚੁੱਕੇ ਸੀਗੇ। ਇਸ ਤੋਂ ਬਾਅਦ ਇੱਕ ਹੋਰ ਵੀ ਇਹਨੂੰ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਉਸ ਤੋਂ ਬਾਅਦ ਫਿਰ ਹੋਰ ਵੀ ਮਿਲ ਲਏ ਸੀ।
ਕਾਕਾ ਕਿੱਥੇ ਹੈ? ਕਾਕਾ ਕਿੱਥੇ ਆ? ਪ੍ਰੀਤ, ਪ੍ਰੀਤ।
ਪਤਾ ਨਹੀਂ ਹੈਗਾ।
ਪ
ਪਤਾ ਪਤਾ ਤੈਨੂੰ?
ਪ੍ਰੀਤ ਕਿੱਥੇ ਆ ਫਿਰ?
ਹੈਂ?
ਪ੍ਰੀਤ।
ਜਾਓ ਪਰੇ। ਹੈਂ? ਪਤਾ ਤੈਨੂੰ ਕਾਕਾ ਕਿੱਥੇ ਹੈਂ?
ਨਹੀਂ, ਪਤ ਪਤਾ ਤਾਂ ਹੈਗਾ। ਪ੍ਰੀਤ ਕਿੱਥੇ? ਪ੍ਰੀਤ ਕਿੱਥੇ ਆ? ਤੂੰ ਚੁੱਪ ਕਰ।
ਤੂੰ ਚੁੱਪ ਕਰ ਜਾ।
ਦੇਖੋ ਜੀ, ਬੋਲਦੇ ਜਣੀ ਮਤਲਬ ਨਾ ਬਹੁਤ ਸੋਹਣੀਆਂ ਗੱਲਾਂ ਕਰਦੇ, ਹਰ ਇੱਕ ਘਰ ਦੇ ਮੈਂਬਰ ਦਾ ਨਾ ਦੱਸਦੇ ਨੇ ਵੀ ਕੌਣ ਕਿੱਥੇ ਗਿਆ ਹੋਇਆ। ਘਰ ਦੇ ਕੰਮ ਕਾਰ ਕਰ ਲਏ ਸੀ ਜੀ ਆਪਾਂ, ਘਰ ਦੇ ਕੰਮ ਕਾਰ ਕਰਕੇ ਹੋ ਕੇ ਫ੍ਰੀ। ਅੱਜ ਮੈਂ ਥੋੜ੍ਹਾ ਜਿਹਾ ਦੰਦਾਂ ਦਾ ਟਰੀਟਮੈਂਟ ਜਿਹਾ ਕਰਵਾਉਣ ਵਾਲਾ ਸੀ ਮੇਰਾ, ਉਹ ਕਰਵਾਉਣ ਆਈ ਸੀਗੀ ਤੇ ਉਹ ਕਰਵਾ ਕੇ ਹੁਣ ਜਾ ਰਹੇ ਸੀਗੇ ਵਾਪਸ। ਹੁਣ ਤੁਹਾਨੂੰ ਮਿਲਦੇ ਆ ਜੀ ਘਰ ਜਾ ਕੇ ਆਪਾਂ।